ਅੱਜ ਜਿਸ ਤਰ੍ਹਾਂ ਕਿ ਜਲੰਧਰ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਰੈਲੀ ਹੋਣ ਜਾ ਰਹੀ ਹੈਗੀ ਆ, ਸਾਡੇ ਬਹੁਤ ਹੀ ਰਿਸਪੈਕਟਡ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ ਪਹੁੰਚ ਰਹੇ ਨੇ ਤੇ ਭਾਜਪਾ ਵੱਲੋਂ ਸਾਰੇ ਜ਼ਿਲ੍ਹਿਆਂ ਚੋਂ, ਸਾਰੇ ਸ਼ਹਿਰਾਂ ਚੋਂ ਉੱਥੇ ਜੋ ਵੀ ਇਸ ਰੈਲੀ ਨੂੰ ਸਪੋਰਟ ਕਰਨ ਵਾਸਤੇ ਪਹੁੰਚ ਰਹੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੁਨੀਸ਼ ਧੀਰ, ਜ਼ਿਲ੍ਹਾ ਭਾਜਪਾ ਜਲੰਧਰ ਦਿਹਾਤੀ ਤੋਂ ਪ੍ਰਧਾਨ। ਮੈਂ ਆਪਣੇ ਵੱਲੋਂ ਸਾਰੇ ਮੇਰੇ ਕਾਰਿਆਕਰਤਾ ਭਰਾਵਾਂ ਦਾ ਪੁਰਜ਼ੋਰ ਇਸ ਵੇਲੇ ਰੈਲੀ 'ਚ ਜਾਣ 'ਤੇ ਧੰਨਵਾਦ ਕਰਦਾ ਕਿ ਜਿਹੜੇ ਅੱਜ ਅਸੀਂ ਬੜੇ ਜੋਸ਼ ਦੇ ਨਾਲ ਹੁੰਮ ਹੁਮਾ ਕੇ ਮੋਦੀ ਜੀ ਦੀ ਰੈਲੀ ਹੈ ਜਲੰਧਰ 'ਚ ਹੋਣ ਜਾ ਰਹੀ, ਉਹਦਾ ਨਾਮ ਹੈ ਸਫਲ ਰੈਲੀ ਦੇ ਰੂਪ ਦੇ ਵਿੱਚ ਅਸੀਂ ਉਹਨੂੰ ਦੇਖਣਾ। ਅਤੇ ਜਿਹੜੀ ਉਹ ਰੈਲੀ ਜਿਹੜੀ ਹੈ ਇੱਕ ਇੱਦਾਂ ਦਾ ਸੈਲਾਬ ਬਣ ਕੇ ਆ ਰਹੀ ਹੈ ਕਿ ਜਿਹਦੇ ਵਿੱਚ ਆਪੋਜੀਸ਼ਨ ਪੂਰੀ ਬਹਿ ਜਾਏਗੀ ਇਹਦੇ 'ਚ। ਅੱਜ ਤੁਸੀਂ ਦੇਖਿਓ ਮੋਦੀ ਜੀ ਦੇ ਜਿਹੜਾ ਸਪੀਚ ਕਰਨ ਆ ਰਹੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਪਬਲਿਕ ਨੂੰ, ਸਾਡੇ ਕਾਰਿਆਕਰਤਾਵਾਂ ਨੂੰ, ਸਾਰਿਆਂ ਨੂੰ ਜਿਹੜਾ ਉਹ ਜੋਸ਼ ਭਰਨ ਆ ਰਹੇ ਆ ਕਿ ਜਿਹਦੇ ਨਾਲ ਉਹ 400 ਪਾਰ ਦਾ ਟੀਚਾ ਹੈ। ਅਸੀਂ ਬੜੇ ਦਮ ਖਮ ਦੇ ਨਾਲ 400 ਪਾਰ ਪਾਰ ਕਰਨਾ ਔਰ ਮੋਦੀ ਜੀ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਨੇ ਪੂਰੇ ਪੰਜਾਬੀਆਂ ਲਈ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਰੀਆਂ ਆਪਣੀਆਂ ਫੈਲਾਈਆਂ ਔਰ ਹਰ ਇੱਕ ਲਾਭਾਰਥੀ ਨੂੰ, ਹਰ ਇੱਕ ਭੈਣ ਨੂੰ, ਹਰ ਇੱਕ ਭਰਾ ਨੂੰ, ਹਰ ਇੱਕ ਬੱਚੇ ਨੂੰ ਉਹਨਾਂ ਨੇ, ਹਰ ਇੱਕ ਕਿਸਾਨ ਭਰਾ ਨੂੰ ਸਪੈਸ਼ਲੀ ਉਹਨਾਂ ਨੇ ਲਾਭਾਰਥੀ ਬਣਾਉਣ ਦਾ ਜਿਹੜਾ ਟੀਚਾ ਚੱਕਿਆ ਹੋਇਆ ਉਹ ਪੂਰਾ ਕਰਾਂਗੇ ਔਰ ਪੂਰਾ ਕਰ ਵੀ ਰਹੇ, ਬਹੁਤ ਹੱਦ ਤੱਕ ਉਹਨਾਂ ਨੇ ਪੂਰਾ ਕੀਤਾ ਵੀ ਹੈ। ਔਰ ਇਸ ਵੇਲੇ ਜਿਹੜੀ ਉਹਨਾਂ ਦੀ ਮਨ ਦੀ ਜਿਹੜੀ ਮਨਸ਼ਾ ਹੈ ਕਿ ਮੇਰਾ ਹਰ ਭਾਰਤੀ ਹੈ, ਹਰ ਮੇਰਾ ਭਾਰਤੀ ਜਿਹੜਾ ਮੇਰਾ ਪਰਿਵਾਰਿਕ ਸਦੱਸਿਆ ਵਾ, ਉਹ ਇਹ ਨਹੀਂ ਕਹਿੰਦੇ ਕਿ ਮੇਰਾ ਵੋਟਰ ਹੈ ਔਰ ਉਹਦੇ ਲਈ ਉਹ ਵਚਨਬੱਧ ਹੈ। ਵਚਨਬੱਧ ਹੋਣਾ ਔਰ ਉਸੇ ਵਚਨ ਦੇ ਉੱਤੇ ਕਾਇਮ ਰਹਿਣਾ, ਇਹ ਬੜੀ ਵੱਡੀ ਅੱਜ ਦੀ ਤਰੀਕ ਦੇ ਵਿੱਚ ਇੱਕ ਗਿਣਤੀ 'ਚ ਹੋਣ ਵਾਲੀ ਚੀਜ਼ ਹੈ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੀ ਇੱਕ ਐਸੇ ਇਨਸਾਨ ਹੈ ਜਿਨ੍ਹਾਂ ਨੂੰ ਸੰਤ ਮਹਾਤਮਾ ਤੱਕ ਨੇ ਵੀ ਉਹਨਾਂ ਨੂੰ ਯੁੱਗ ਪੁਰਸ਼ ਦੇ ਨਾਮ ਦੇ ਨਾਲ ਕਹਿ ਦਿੱਤਾ ਹੈ ਕਿ ਅਲੌਕਿਕ ਪੁਰਸ਼ ਕਿਹਾ, ਕਿ ਮਤਲਬ ਉਹ ਜਦੋਂ ਜਿੱਥੇ ਉਹ ਸਪੀਚ ਕਰਦੇ ਆ ਤਾਂ ਉਹਨਾਂ ਦੇ ਦਿਲੋਂ ਦਿਮਾਗ ਦੇ ਵਿੱਚੋਂ ਜਿਹੜੀਆਂ ਗੱਲਾਂ ਨਿਕਲਦੀਆਂ, ਜਿਹੜੀ ਉਹਨਾਂ ਦੀ ਜ਼ੁਬਾਨ 'ਚੋਂ ਗੱਲਾਂ ਨਿਕਲਦੀਆਂ, ਔਰ ਉਹ ਲੋਕ ਉਹਨਾਂ ਨੂੰ ਸੁਣ ਕੇ ਉਹਨਾਂ ਨੂੰ ਆਪਣੇ ਅੰਦਰ ਉਤਾਰਦੇ ਔਰ ਪਬਲਿਕ ਦੇ ਵਿੱਚ ਉਹਨੂੰ ਵਿਚਾਰਨਾ ਚਾਹੁੰਦੇ ਆ।
ਜਿਸ ਤਰ੍ਹਾਂ ਕਿ ਮਾਹੌਲ ਜੋ ਰਾਜਨੀਤਿਕ ਅਖਾੜਾ ਕਹਿ ਸਕਦੇ ਹੈਗੇ ਆ ਇਸ ਨੂੰ, 1 ਤਰੀਕ ਨੂੰ ਸਾਰੇ ਮੱਲ ਜਿਹੜੇ ਹੈਗੇ ਆ ਉਹਦੇ ਵਿੱਚ ਉਤਰ ਜਾਣੇ ਹੈਗੇ ਆ, ਤੇ ਉਹਦੇ ਮੁਤਾਬਿਕ ਭਾਜਪਾ ਵੱਲੋਂ ਕਿਸ ਤਰ੍ਹਾਂ ਤੁਸੀਂ ਦੇਖਦੇ ਆ?
ਜੀ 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 ਅਖਾੜਾ ਜਿਹੜਾ ਚੁਣਾਵੀ ਅਖਾੜਾ ਪੂਰਾ ਭਖਿਆ ਹੋਇਆ ਇਸ ਵੇਲੇ ਹਰ ਪਾਰਟੀ ਆਪਣਾ ਆਪਣਾ ਜ਼ੋਰ ਲਾਉਣ ਲੱਗੀ ਹੋਈ ਹੈ, ਬਟ ਸਾਡੀ ਬੀਜੇਪੀ ਪਾਰਟੀ ਜਿਹੜੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਹੱਕ ਦੇ ਵਿੱਚ, ਸਾਡਾ ਲੋਕ ਸਭਾ ਦਾ ਜਿਹੜਾ ਇਸ ਵੇਲੇ ਕੈਂਡੀਡੇਟ ਹੈ ਜਲੰਧਰ ਤੋਂ, ਉਹਨਾਂ ਦੇ ਹੱਕ ਦੇ ਵਿੱਚ ਇੰਨਾ ਕੁ ਜੋਸ਼ ਭਰੇ ਤਰੀਕੇ ਦੇ ਨਾਲ ਸਾਡੇ ਕਾਰਜਕਰਤਾ ਨੱਠ ਭੱਜ ਕਰ ਰਹੇ ਆ, ਮਿਹਨਤ ਕਰ ਰਹੇ ਆ ਔਰ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਮਤਲਬ ਅਸੀਂ ਬਿਆਨ ਨਹੀਂ ਕਰ ਸਕਦੇ ਜਿੱਦਾਂ ਲੋਕ ਸਾਨੂੰ ਘਰ ਘਰ ਜਾਂਦਿਆਂ ਨੂੰ ਹੱਥੀਂ ਛਾਵਾਂ ਕਰ ਰਹੇ ਆ। ਜਿਹੜਾ ਲੋਕਾਂ ਨੇ ਇੱਕ ਵਹਿਮ ਬਣਾਇਆ ਸੀ ਕਿ ਪਿੰਡਾਂ 'ਚ ਜਾਣ 'ਤੇ ਵਿਰੋਧ ਹੋਏਗਾ, ਉਹ ਵਿਰੋਧ ਸਾਨੂੰ ਨਹੀਂ ਦੇਖਣ ਨੂੰ ਮਿਲਿਆ, ਕਿਉਂਕਿ ਸਾਨੂੰ ਜਿਹੜਾ ਉੱਥੇ ਹੱਥੀਂ ਛਾਵਾਂ ਹੀ ਦੇਖਣ ਨੂੰ ਮਿਲੀਆਂ।
ਕਹਿ ਸਕਦੇ ਹਾਂ ਕਿ ਇਹ ਆਪੋਜੀਸ਼ਨ ਜੋ ਵੀ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਇਹ ਪ੍ਰੋਪਗੈਂਡਾ ਇੱਕ ਤਿਆਰ ਕੀਤਾ ਗਿਆ ਹੈ।
ਹਾਂਜੀ ਹਾਂ, ਬਿਲਕੁਲ, ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਕਿਸਾਨ ਭਾਈਚਾਰੇ ਦਾ ਨਾਮ ਲੈ ਲੈ ਕੇ ਉਹਨਾਂ ਦੇ ਵਿੱਚ ਆਪੋਜੀਸ਼ਨ ਵਾਲੇ ਬੰਦੇ ਇਨਵੋਲਵ ਹੋਏ ਆ ਔਰ ਉਹੀ ਜਾ ਕੇ ਮਾਹੌਲ ਖਰਾਬ ਕਰਦੇ ਆ। ਕਿਸਾਨ ਭਰਾ ਤਾਂ ਆਪਣਾ ਆਪਣਾ ਕੰਮ ਕਰਨ ਲੱਗੇ ਹੋਏ ਆ, ਉਹਨਾਂ ਦੇ ਬੱਚੇ ਆਪਣੇ ਪੜ੍ਹਾਈਆਂ 'ਚ ਰੁੱਝੇ ਹੋਏ, ਆਪਣੇ ਕੰਮਾਂ 'ਚ ਰੁੱਝੇ ਹੋਏ ਆ। ਕੋਈ ਉਹਨਾਂ ਦੇ ਬੱਚੇ ਨਹੀਂ ਇਹਨਾਂ ਦੇ ਵਿੱਚ ਇਨਵੋਲਵ ਹੋ ਰਹੇ। ਕੋਈ ਕਿਸਾਨ ਜਿਹੜਾ ਪਰਟੀਕੂਲਰ ਕਿਸਾਨ ਭਰਾ, ਉਹ ਨਹੀਂ ਇਨਵੋਲਵ ਹੋ ਰਿਹਾ। ਉਹ ਮੋਦੀ ਜੀ ਦੀਆਂ ਨੀਤੀਆਂ ਨੂੰ ਸਮਝ ਚੁੱਕਾ ਆ ਔਰ ਉਹ ਉਹਨਾਂ ਦੇ ਉੱਤੇ ਅਮਲ ਕਰਦਾ ਪਿਆ ਔਰ ਉਹਨੂੰ ਪਤਾ ਹੈ ਕਿ ਜੇ ਦੇਸ਼ ਦੇ ਵਿੱਚ ਕਿਸਾਨੀ, ਜਵਾਨੀ ਅਤੇ ਸਾਡੀ ਔਰਤਾਂ ਦੀ ਮਹਿਫੂਜ਼ੀਅਤ ਜਾਂ ਉਹਨਾਂ ਦੀ ਸੇਫ ਸੁਰੱਖਿਆ ਹੈਗੀ ਆ, ਉਹ ਮੋਦੀ ਜੀ ਦੇ ਰਾਜ ਦੇ ਵਿੱਚ ਹੀ ਇਹ ਨੀਤੀ ਦੇ ਵਿੱਚ ਡਨ ਹੋਣੀ ਹੈ, ਹੋਰ ਕਿਸੇ ਕੋਈ ਕੰਮ ਨਹੀਂ ਕਰ ਹੋਣਾ ਜੀ।
ਜਿਸ ਤਰ੍ਹਾਂ ਕਿ ਪਾਰਟੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਵਾਅਦੇ ਕਰਦੀਆਂ ਹੈਗੀਆਂ ਤੇ ਉਹ ਸਾਹਮਣੇ ਦੇਖਣ ਦੇ ਵਿੱਚ ਆ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਅਦੇ ਦੇਖੋ, ਪਾਰਟੀਆਂ ਜਿਹੜੀਆਂ ਬਾਕੀ ਪਾਰਟੀਆਂ ਦੀ ਗੱਲ ਕਰੂੰਗਾ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਇਹਦਾ ਮੋਹ ਤਾਂ ਲੋਕਾਂ ਦਾ 2-2.5 ਸਾਲਾਂ ਦੇ ਵਿੱਚ ਵਿੱਚ ਹੀ ਭੰਗ ਹੋ ਗਿਆ। ਲੋਕਾਂ ਨੂੰ ਅਸਲੀਅਤ ਇਹਨਾਂ ਦੀ ਬਾਹਰ ਆ ਗਈ। ਇਹ ਹਰ ਜਗ੍ਹਾ 'ਤੇ ਲਿਖ ਕੇ ਲਿਖ ਕੇ ਲਾਉਂਦੇ ਆ ਸਾਡਾ ਕੰਮ ਬੋਲਦਾ। ਬਾਈ, ਜੇ ਕੰਮ ਬੋਲਦਾ ਤਾਂ ਤੁਹਾਨੂੰ ਬੋਰਡ ਲਾਉਣ ਦੀ ਕੀ ਜ਼ਰੂਰਤ ਹੈ? ਜੇ ਤੁਸੀਂ ਕੁਆਲਿਟੀ ਦਿੰਦੇ ਪਏ ਹੋ ਤਾਂ ਤੁਹਾਨੂੰ ਐਡਵਰਟਾਈਜ਼ਮੈਂਟ ਕਰਨ ਦੀ ਕੀ ਲੋੜ ਹੈ? ਇੱਕ ਇੱਕ ਜਗ੍ਹਾ 'ਤੇ ਜਿੱਥੇ 10 ਫੁੱਟ ਦੀ ਜਗ੍ਹਾ ਹੁੰਦੀ ਹੈ, ਉੱਥੇ 20 ਬੋਰਡ ਫਸਾਉਣ ਦੀ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਭਗਵੰਤ ਮਾਨ ਜੀ ਖੜ੍ਹੇ ਆ, ਕੇਜਰੀਵਾਲ ਖੜ੍ਹੇ ਆ, ਉਹਨਾਂ ਦੀ ਬੋਰਡ 'ਤੇ ਬੋਰਡ ਚੜ੍ਹਾ ਦਿੱਤਾ ਜਾਏ। ਸੋ ਮਤਲਬ ਇਹ ਐਡਵਰਟਾਈਜ਼ਮੈਂਟ ਵਾਲੀ ਪਾਰਟੀ ਹੈ। ਪਬਲਿਕ ਦਾ ਪੈਸੇ ਦਾ ਦੁਰਉਪਯੋਗ ਹੋ ਰਿਹਾ। ਜੇ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਮੁਹੱਲਾ ਕਲੀਨਿਕ ਬਣਾਉਣ ਦੀ ਲੋੜ ਹੀ ਨਹੀਂ ਸੀ। ਤੁਸੀਂ ਸਿਵਲ ਹਸਪੀਟਲਸ ਜਿਹੜੇ ਆਲਰੇਡੀ ਚੱਲਦੇ ਪਏ ਸਰਕਾਰੀ ਹਸਪੀਟਲ, ਉਹਨਾਂ ਦੇ ਵਿੱਚ ਨੀਤੀਆਂ ਵਧੀਆ ਕਰ ਦਿਓ, ਉਹਨਾਂ 'ਚ ਦਵਾਈਆਂ ਦੀ ਮੁਹੱਈਆ ਪੂਰੀ ਕਰਾ ਦਿਓ, ਡਾਕਟਰਾਂ ਦੀ ਕਮੀ ਜਿਹੜੀ ਪੂਰੀ ਕਰਾ ਦਿਓ। ਉੱਥੇ ਤੁਸੀਂ ਪੂਰੀ ਨਹੀਂ ਕਰਾ ਸਕੇ ਢਾਈਆਂ ਸਾਲਾਂ ਦੇ ਵਿੱਚ। ਨਵੇਂ ਮੁਹੱਲਾ ਕਲੀਨਿਕਾਂ 'ਤੇ ਤੁਸੀਂ ਬਣਾ ਬਣਾ ਕੇ ਬਿਲਡਿੰਗਾਂ 'ਤੇ ਤੁਸੀਂ ਪੈਸਾ ਖਰਾਬ ਕਰ ਦਿੱਤਾ। ਸਟਾਫ ਦੀ ਤਾਂ ਪਹਿਲਾਂ ਹੀ ਤੁਸੀਂ ਕਹਿ ਰਹੇ ਹੋ ਕਮੀ ਹੈ, ਉੱਤੋਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਨਵੀਂ ਭਰਤੀ ਕਰਨੀ ਹੈ। ਕਦੋਂ ਕਰਨੀ ਨਵੀਂ ਭਰਤੀ? ਤੁਹਾਡਾ ਅੱਧਾ ਟਾਈਮ ਤਾਂ ਨਿਕਲ ਗਿਆ। ਹੁਣ ਤੁਸੀਂ ਫੇਰ ਕਹਿ ਰਹੇ ਹੋ ਜੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ। ਕਦੋਂ ਦੇਣਾ ਤੁਸੀਂ? 2.5 ਸਾਲ ਤਾਂ ਤੁਸੀਂ ਲੰਘਾਤੇ ਆਪਣੇ ਇੱਦਾਂ ਹੀ। ਸੋ ਮਤਲਬ ਇਹ ਪਬਲਿਕ ਸਵਾਲ ਕਰੇਗੀ ਇਹਨਾਂ ਨੂੰ, ਕਰ ਵੀ ਰਹੀ ਹੈ।
ਜੀ।
ਇਹਨਾਂ ਦੇ ਬਹੁਤ ਪਿੰਡਾਂ ਦੇ ਵਿੱਚ ਇਹਨਾਂ ਦਾ ਅਸਲ 'ਚ ਵਿਰੋਧ ਹੋ ਰਿਹਾ ਕਿ ਤੁਸੀਂ ਕੀਤਾ ਕੀ? ਅਸੀਂ ਤਾਂ ਤੁਹਾਨੂੰ ਜਿਤਾ ਦਿੱਤਾ ਸੀ, ਤੁਸੀਂ ਸੀਟ 'ਤੇ ਬਿਠਾ ਦਿੱਤਾ ਸੀ, ਬਟ ਤੁਸੀਂ ਸਾਨੂੰ ਨਮੋਸ਼ੀ ਦੇ ਦਿੱਤੀ। ਤੁਸੀਂ ਸਾਡੀ ਪਾਈ ਹੋਈ ਵੋਟ ਦੀ ਵੈਲਿਊ ਨਹੀਂ ਪਾਈ, ਸਾਡੀ ਕਦਰ ਨਹੀਂ ਪਾਈ। ਸੋ ਪਬਲਿਕ ਇਹਨਾਂ ਦਾ, ਅਕਾਲੀ ਦਲ ਦਾ, ਕਾਂਗਰਸ ਦਾ, ਇਹਨਾਂ ਦਾ ਤਿੰਨਾਂ ਦਾ ਪੁਰਜ਼ੋਰ ਵਿਰੋਧ ਅਸਲੀਅਤ 'ਚ ਕਰ ਰਹੀ ਹੈ ਔਰ ਉਹ ਇਹਨਾਂ ਤੋਂ ਝੱਲ ਨਹੀਂ ਹੋ ਰਿਹਾ। ਇਹ ਸਾਡੇ ਵਰਗੇ ਜਿਹੜੇ ਕਾਰਿਆਕਰਤਾ ਲੱਗੇ ਹੋਏ ਆ, ਇਹ ਸਾਡੇ ਉੱਤੇ ਇੱਦਾਂ ਦੇ ਝੂਠੇ ਗੱਲਾਂ ਕਰਾਉਂਦੇ ਆ ਜੀ, ਇਹਨਾਂ ਦਾ ਵਿਰੋਧ ਹੋ ਰਿਹਾ ਜੀ। ਮੇਰੇ ਜਿੱਦਾਂ ਹੁਣ ਕੱਲ੍ਹ ਦੀ ਗੱਲ ਹੋਈ ਕਿ ਮੇਰੀ ਦੁਕਾਨ ਦੇ ਬਾਹਰ ਝੰਡੇ ਲਗਾ ਤੇ ਆਮ ਆਦਮੀ ਪਾਰਟੀ ਦੇ ਲਗਾਏ ਤਾਂ ਚਲੋ ਸਾਰੇ ਬਾਜ਼ਾਰ 'ਚ ਹੀ ਸੀ, ਬਟ ਪਾਰਟਿਕੂਲਰਲੀ ਮੇਰੀ ਦੁਕਾਨ ਦੇ ਮੂਹਰਿਓਂ ਝੰਡੇ ਲੰਘਾਣੇ, ਲਗਾ ਕੇ ਜਾਣੇ, ਇਹ ਕੀ ਸਾਬਤ ਕਰਦਾ? ਇਹਨਾਂ ਦੀ ਬੌਖਲਾਹਟ ਸਾਬਤ ਕਰਦਾ ਕਿ ਅਸੀਂ ਇੱਦਾਂ ਦੀਆਂ ਗੱਲਾਂ, ਝੂਠੀਆਂ ਗੱਲਾਂ ਕਰੀਏ, ਇਹਨਾਂ ਦਾ ਗਲਤ ਮੈਸੇਜ ਆਏ। ਮੈਂ ਡਟ ਕੇ ਕਹਿੰਦਾ, ਮੈਂ ਬੀਜੇਪੀ ਦਾ ਸਿਪਾਹੀ ਹਾਂ, ਡਟ ਕੇ ਮੇਰਾ ਪਰਿਵਾਰ ਬੀਜੇਪੀ ਦਾ ਸਿਪਾਹੀ ਆ, ਸਪੋਰਟ ਕਰ ਰਿਹਾ, ਡਟ ਕੇ ਸਪੋਰਟ ਕਰਾਂਗੇ। ਸੁਸ਼ੀਲ ਰਿੰਕੂ ਜੀ ਨੂੰ ਡਟ ਕੇ ਸਪੋਰਟ ਕਰਾਂਗੇ, ਮੋਦੀ ਜੀ ਨੂੰ ਡਟ ਕੇ ਸਪੋਰਟ ਕਰਾਂਗੇ।
ਜਿਸ ਤਰ੍ਹਾਂ ਕਿ ਇੱਕ ਕੱਲ੍ਹ ਦੀ ਜੋ ਘਟਨਾ ਸਾਹਮਣੇ ਆਈ ਹੈਗੀ ਆ ਰਵਿਦਾਸ ਮਹਾਰਾਜ ਜੀ ਦੇ ਚੌਂਕ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਉਹ ਤਾਂ ਬੜੀ ਨਿੰਦਨੀय ਘਟਨਾ ਹੈ ਜੀ, ਉਹ ਤਾਂ ਨਹੀਂ ਹੋਣਾ ਚਾਹੀਦਾ ਸੀਗਾ।
ਹਾਂਜੀ
ਉਹ ਹਲਕੇ ਦੇ ਐਮਐਲਏ, ਮੰਤਰੀ ਔਰ ਨਾਲ ਸਟੇਟ ਦੇ ਸੀਐਮ, ਤਿੰਨ ਐਡੀਆਂ ਵੱਡੀਆਂ ਸ਼ਖਸੀਅਤਾਂ ਹੋਣ ਔਰ ਉਹਨਾਂ ਦੀ ਹੋਂਦ ਦੇ ਵਿੱਚ ਭਗਵਾਨ ਦੀ ਪ੍ਰਤਿਮਾ ਦੇ ਕੋਲ ਕੋਈ ਚੱਪਲਾਂ ਲੈ ਕੇ ਚੜ੍ਹ ਜਾਏ, ਕੀ ਉੱਥੇ ਪੁਲਿਸ ਪ੍ਰਸ਼ਾਸਨ ਕਮਜ਼ੋਰ ਕਵਾਂਗੇ ਜਾਂ ਇਹਨਾਂ ਦੀ ਜਿਹੜੀ ਡੈਮੋਕ੍ਰੇਸੀ, ਜਿਹੜੀ ਇਹਨਾਂ ਦੀ ਜਿਹੜੀ ਉਹ ਕਾਰਿਆਸ਼ੈਲੀ ਕਮਜ਼ੋਰ ਕਵਾਂਗੇ? ਕਮਜ਼ੋਰ ਦੋਨੋਂ ਪਾਸੇ ਹੀ ਆ। ਜੇ ਇਹਨਾਂ ਦਾ ਪ੍ਰਸ਼ਾਸਨ ਆਪਣਾ ਪ੍ਰੈਸ਼ਰਾਈਜ਼ ਕਰਕੇ ਸਾਡਾ ਰੋਡ ਸ਼ੋਅ ਕੈਂਸਲ ਕਰਾ ਸਕਦਾ ਕਿ ਬੀਜੇਪੀ ਦਾ ਰੋਡ ਸ਼ੋਅ ਨਹੀਂ, ਪਰਮਿਸ਼ਨ ਨਹੀਂ ਮਿਲਣੀ, ਕਿਉਂ ਨਹੀਂ ਮਿਲਣੀ? ਕਿਉਂਕਿ ਭਗਵੰਤ ਮਾਨ ਸਾਹਿਬ ਆ ਰਹੇ ਸੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਡਾ ਜਿਹੜਾ ਰੋਡ ਸ਼ੋਅ ਆ 1 ਵਜੇ ਸਮਾਪਨ ਹੋ ਜਾਣਾ, ਜਦਕਿ ਸਾਡਾ ਰੋਡ ਸ਼ੋਅ ਤਾਂ ਬੜਾ ਪੀਸਫੁਲ ਸੀ। ਇਹਨਾਂ ਨੇ ਸਾਰੀ ਉੱਥੇ ਹੁੱਲੜਬਾਜੀ ਕੀਤੀ। ਕੀ ਕੀਤਾ ਕੱਲ੍ਹ ਦੇ ਰੋਡ ਸ਼ੋਅ ਦੇ ਵਿੱਚ? 100 ਗਜ ਦੀ ਦੂਰੀ ਦਾ ਕੋਈ ਰੋਡ ਸ਼ੋਅ ਤੁਸੀਂ ਮੰਨਦੇ ਹੋ? ਔਰ ਉਹਦੇ ਵਿੱਚ ਵੀ ਤੁਸੀਂ ਆ ਕੇ ਭਗਵਾਨ ਦੀ ਪ੍ਰਤਿਮਾ ਦੀ ਪਹਿਲਾਂ ਬੇਕਦਰੀ ਕਰਾਈ, ਫਿਰ ਉਸ ਤੋਂ ਬਾਅਦ ਆ ਕੇ ਤੁਸੀਂ ਜਿਹੜੇ ਸਾਡੇ ਸਮਾਜ ਦੇ, ਸਾਡੇ ਹਰ ਵਰਗ ਦੇ ਪੂਜਨੀਏ ਜਿਹੜੇ ਆ, ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਉੱਤੇ ਆ ਕੇ ਤੁਹਾਡੇ ਕੋਲ ਦੋ ਸ਼ਰਧਾ ਦੇ ਫੁੱਲ ਨਹੀਂ ਦੇ ਹੋਏ, ਉਹਨਾਂ ਨੂੰ ਹਾਰ ਨਹੀਂ ਪਹਿਨਾ ਹੋਏ, ਤੁਸੀਂ ਉਹਨਾਂ ਦੇ ਕੋਲ ਉੱਦਾਂ ਹੀ ਨਿਕਲ ਗਏ। ਕੀ ਤੁਹਾਡੀ ਸੋਚ ਹੈ? ਸਾਰਾ ਦਿਨ ਤੁਸੀਂ ਠੋਕ ਠੋਕ ਕੇ ਗੱਲਾਂ ਕਰਦੇ ਹੋ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਹੜਾ ਪਹਿਰਾ ਤੁਸੀਂ ਦੇਣ ਦੀਆਂ ਗੱਲਾਂ ਕਰਦੇ ਹੋ? ਤੁਹਾਡੀ ਸੋਚ ਸਿਵਾਏ ਐਡਵਰਟਾਈਜ਼ਮੈਂਟ ਤੋਂ ਕੁਝ ਨਹੀਂ ਆ। ਇਹਨਾਂ ਨੂੰ ਭਗਵੰਤ ਮਾਨ ਜੀ, ਤੁਹਾਡੀ ਸਰਕਾਰਾਂ ਦੇ ਜਿਹੜੇ ਨਕਾਬ ਸੀਗੇ ਉਹ ਲੋਕਾਂ ਦੇ ਦਿਮਾਗਾਂ 'ਚ ਉਤਰ ਚੁੱਕੇ ਆ। ਇਹ ਮਖੌਟੇ ਲਾਹ ਦਿਓ ਹੁਣ। ਤੁਸੀਂ ਦਿਲੋਂ ਕੁਛ ਹੋ, ਦਿਮਾਗ ਤੋਂ ਕੁਛ ਹੋ ਔਰ ਜ਼ੁਬਾਨ ਤੋਂ ਕੁਛ ਹੋ।
ਜੀ, ਜਿਸ ਤਰ੍ਹਾਂ ਕਿ ਆਪਣੇ ਸਾਰੇ ਜਿੰਨੇ ਵੀ ਹੋਰ ਸਟੇਟਾਂ ਦੇ ਵਿੱਚ ਭਾਜਪਾ ਕਾਫੀ ਅੱਗੇ ਨਿਕਲ ਚੁੱਕੀ ਹੈ, ਇਸ ਨੂੰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਆ, ਕਿੰਨੀਆਂ ਕੁ ਸੀਟਾਂ ਤੱਕ ਕਹਿ ਸਕਦੇ ਹੈਗੇ?
ਦੇਖੋ, ਸੀਟਾਂ ਤਾਂ ਪਬਲਿਕ ਨੇ ਦੇਣੀਆਂ। ਜੇ ਪਬਲਿਕ ਚਾਹੁੰਦੀ ਹੈ ਸਾਡੀ ਕਿ ਪੰਜਾਬ ਦਾ ਵਿਸਤਾਰ ਹੋਏ, ਪੰਜਾਬ ਵੀ ਉਸ ਖੁਸ਼ਹਾਲੀ ਦੇ, ਉਸ ਤਰੱਕੀ ਦੇ ਰਾਹ 'ਤੇ ਚੱਲੇ, ਤੇ ਸਾਨੂੰ ਵੀ ਇਸ ਵਾਰ 13 ਦੀਆਂ 13 ਸੀਟਾਂ ਜਿਤਾ ਕੇ ਸਾਡੇ ਕੈਂਡੀਡੇਟ ਲੋਕ ਸਭਾ 'ਚ ਭੇਜੇ ਜਾਣ। ਸਾਨੂੰ ਉਮੀਦ ਹੈ ਕਿ ਸਾਡੀ ਪਬਲਿਕ ਸਾਨੂੰ ਨਿਰਾਸ਼ ਨਹੀਂ ਕਰੇਗੀ। ਜਿੱਦਾਂ ਸਾਡੀਆਂ ਹੱਥੀਂ ਛਾਵਾਂ ਕਰ ਰਹੀ ਹੈ, ਉੱਥੋਂ ਸਾਨੂੰ 100% ਯਕੀਨ ਹੋ ਰਿਹਾ, ਹੋ ਵੀ ਗਿਆ ਕਿ ਅਸੀਂ ਜਲੰਧਰ ਦੀ ਸੀਟ ਤਾਂ ਬਿਲਕੁਲ ਜਿੱਤ ਰਹੇ ਹਾਂ ਔਰ ਇਹਦੇ ਨਾਲ ਅਸੀਂ ਬਾਕੀ ਵੀ ਸੀਟਾਂ ਜਿੱਤਾਂਗੇ ਔਰ ਪੰਜਾਬ ਦੇ ਵਿੱਚ ਇੱਕ ਐਸਾ ਇਤਿਹਾਸ ਰਚ ਹੋਊਗਾ ਕਿ ਜਿਹੜਾ ਮੋਦੀ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। 2024 ਦੇ ਵਿੱਚ ਜਿਹੜੇ ਇਲੈਕਸ਼ਨਾਂ ਦੀ ਜਿਹੜੀ ਜਿੱਤ ਹੋਣੀ ਆ 4 ਤਰੀਕ ਨੂੰ, ਤੁਹਾਨੂੰ ਪਰਮਾਤਮਾ ਕਰੇ ਇੱਥੇ ਹੀ ਢੋਲ ਨਗਾੜੇ ਬਾਜੇ ਦੇ ਦਿਖਾਵਾਂਗੇ। ਪਰਮਾਤਮਾ ਦੀ, ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਦੇ ਨਾਲ 2024 ਚ ਇਸ ਵਾਰ 400 ਪਾਰ ਦਾ ਜਿਹੜਾ ਟੀਚਾ ਉਹ ਪੂਰਾ ਹੋਏਗਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ।